ਬਸ ਬਸ।
ਨਾ ਬਈ।
ਬਸ ਵੀਰ ਜੀ, ਬਸ ਬਸ। ਉਹਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ, ਕੋਈ ਗੱਲ ਨਹੀਂ, ਬੜਾ ਸੰਭਲੋ, ਠੀਕ ਠਾਕ ਰਹੋ।
ਦੇਸ਼ ਲਈ ਕੁਰਬਾਨ ਹੋਇਆ।
ਕੁਰਬਾਨ ਹੋਇਆ ਹੈ।
ਦੇਸ਼ ਰੱਖੇ ਹੁੰਦੇ ਨੇ ਬਈ ਇਹ ਤਾਂ।
ਪਿੰਡ ਖੜਿਆਲ ਦੇ ਗੁਰਵੀਰ ਸਿੰਘ ਸ਼ਹੀਦ ਹੋਣ ਤੋਂ ਬਾਅਦ ਜਿੱਥੇ ਪੂਰਾ ਪੰਜਾਬ ਹੀ ਨਹੀਂ ਪੂਰਾ ਇਲਾਕਾ ਜਿਹੜਾ Sangrur ਜ਼ਿਲ੍ਹਾ ਬੜੇ ਸੋਗ ਦੀ ਲਹਿਰ 'ਚ ਹੈ, ਪਿੰਡ ਵਾਸੀ ਵੀ ਸੋਗ ਦੀ ਲਹਿਰ ਨੇ। ਜਿਹੜੇ ਗੁਰਵੀਰ ਸਿੰਘ ਨਾਲ ਵਿਚਰਦੇ ਸੀ ਜਾਂ ਉਹਨਾਂ ਦੇ ਨਾਲ ਪੜ੍ਹਦੇ ਰਹੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਖੜਿਆਲ ਸਾਹਿਬ ਨਾਲ। ਖੜਿਆਲ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਗੁਰਵੀਰ ਤੁਹਾਡਾ ਦੋਸਤ ਵੀ ਰਿਹਾ, ਤੁਸੀਂ ਇਕੱਠੇ ਪੜ੍ਹੇ ਹੋ, ਕਿੱਦਾਂ ਦਾ ਸੁਭਾਅ ਸੀ, ਕਿੱਦਾਂ ਦਾ ਉਹਨਾਂ ਦਾ ਪਰਿਵਾਰ ਹੈਗਾ?
ਦੇਖੋ ਜੀ, ਗੁਰਵੀਰ ਸਿੰਘ ਜੋ ਸਾਡੇ ਪਿੰਡ ਦਾ ਨੌਜਵਾਨ ਫੌਜੀ ਸ਼ਹੀਦ ਹੋਇਆ ਸਿੱਕਮ ਦੇ ਵਿੱਚ, ਇਹ ਬਹੁਤ ਵਧੀਆ ਇਨਸਾਨ ਸੀਗਾ, ਸ਼ਰੀਫ ਇਨਸਾਨ ਸੀਗਾ ਤੇ ਵਧੀਆ ਸੋਚ ਰੱਖਦਾ ਸੀਗਾ ਬੱਚਿਆਂ ਦੇ ਉਜਵਲ ਭਵਿੱਖ ਨੂੰ ਲੈ ਕੇ ਵੀ ਤੇ ਸਮਾਜ ਲਈ ਵੀ। ਤੇ ਅਸੀਂ ਨਾਲ ਹੀ ਇਹ ਵੀ ਬੇਨਤੀ ਕਰਦੇ ਹਾਂ ਵੀ ਇਹਦੀ ਸੋਚ ਸੀਗੀ ਮੇਰੇ ਬੱਚੇ ਉਚੇਰੀ ਸਿੱਖਿਆ ਲੈ ਕੇ ਕੋਈ ਅਫਸਰ ਬਣਨ, ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿਵੇਂ ਉਹ ਆਪਣਾ ਵਾਅਦਾ ਕਰਦੇ ਨੇ ਵੀ ਅਸੀਂ ਕਰੋੜ ਰੁਪਈਆ ਦਿੰਦੇ ਹਾਂ, ਕੋਈ ਸ਼ਹੀਦ ਹੁੰਦਾ ਨੌਜਵਾਨ ਪੰਜਾਬ ਦਾ, ਇਸ ਕਰਕੇ ਸਰਕਾਰ ਆਪਦਾ ਵਾਅਦਾ ਪੂਰਾ ਕਰੇ ਤੇ ਅਧਿਕਾਰੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ।
ਖੜਿਆਲ, ਜਿਵੇਂ ਗੱਲ ਕਰੀਏ, ਜਿਵੇਂ ਆਪਣੇ ਤੁਹਾਡੇ ਨਾਲ ਪੜ੍ਹੇ ਵੀ ਨੇ, ਤੁਸੀਂ ਪਿੰਡ ਦੇ ਇੱਕੋ ਪਿੰਡ ਦੇ ਵਸਨੀਕ ਦੀ ਖੇਡਦੇ ਰਹੇ ਹੋ, ਕਿੱਦਾਂ ਦਾ ਸੁਭਾਅ ਸੀਗਾ ਉਹਦਾ?
ਹਾਂਜੀ, ਸੁਭਾਅ ਦੇਖੋ ਜੀ, ਉਹ ਪਹਿਲੇ ਦਿਨ ਤੋਂ ਹੀ ਜੇ ਦੇਖਿਆ ਜਾਵੇ ਸ਼ਰੀਫ ਇਨਸਾਨ ਸੀਗਾ, ਕਿਉਂਕਿ ਉਹਨੇ ਕਦੇ ਕੋਈ ਇਹ ਨਹੀਂ ਹੈਗਾ ਵੀ ਫੌਜ ਚੋਂ ਵੀ ਆ ਗਿਆ ਵੀ ਉੱਥੇ ਖੜ੍ਹਾ ਹੈ, ਗਲੀ ਮੁਹੱਲਿਆਂ 'ਤੇ ਖੜ੍ਹਾ ਹੈ, ਨਹੀਂ, ਉਹ ਆ ਕੇ ਸਿਰਫ ਆਪਣੇ ਕੰਮ ਕਣੀ ਧਿਆਨ ਦਿੰਦਾ ਸੀਗਾ, ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦਾ ਸੀਗਾ। ਜੋ ਵੀ ਉੱਥੇ ਏਰੀਏ ਦੇ ਬੱਚੇ ਸੀ, ਅਸੀਂ ਜ਼ਿਆਦਾ ਵੀ ਸੁਣਦੇ ਵੀ ਗੁਰਵੀਰ ਆਇਆ ਹੋਇਆ ਬੱਚਿਆਂ ਨੂੰ ਪ੍ਰੈਕਟਿਸ ਕਰਾਉਣ ਲਈ, ਖੇਤ ਵੱਲ ਦੌੜਾ ਰਿਹਾ ਸਾਰੇ ਬੱਚਿਆਂ ਨੂੰ, ਬੜਾ ਚੰਗਾ ਲੱਗਦਾ ਸੀ ਉਹਨੂੰ ਮਿਲ ਕੇ। ਸ਼ਰੀਫ ਬੰਦਾ ਸੀਗਾ। ਹੁਣ ਵੀ ਜਦੋਂ ਛੁੱਟੀ ਕੱਟ ਕੇ ਗਏ, 2 ਦਿਨ ਪਹਿਲਾਂ ਸਾਨੂੰ ਮਿਲ ਕੇ ਗਏ ਤੇ ਦੱਸਿਆ ਉਹਨੇ ਵੀ ਛੁੱਟੀ ਮੇਰੀ ਪੂਰੀ ਹੋ ਗਈ, ਮੈਂ ਵਾਪਸ ਚੱਲਿਆ। ਚਲੋ ਉੱਥੇ ਜਾ ਕੇ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਇਹ ਭਾਣਾ ਵਾਪਰਿਆ।
ਕੀ ਮਹਿਸੂਸ ਕਰ ਰਹੇ ਹੋ ਤੁਹਾਡੇ ਪਿੰਡ ਦਾ ਨੌਜਵਾਨ ਸ਼ਹੀਦ ਹੋਇਆ?
ਬੜੀ ਦੁੱਖ ਦੀ ਗੱਲ ਹੈ ਜੀ ਜੇ ਦੇਖਿਆ ਜਾਵੇ, ਪਰ ਇੱਕ ਗੱਲੋਂ ਉਹ ਤੇ ਮਾਣ ਵੀ ਹੈ ਵੀ ਉਹਨੇ ਦੇਸ਼ ਲਈ ਦੇਖੀਏ ਇਹ ਕੁਰਬਾਨੀ ਹੁੰਦੀ ਹੈ, ਕਿਉਂਕਿ ਫੌਜ ਦੇ ਵਿੱਚ ਭਰਤੀ ਹੋਣਾ, ਇੰਨੇ ਸਾਲ ਪਰਿਵਾਰ ਤੋਂ ਦੂਰ ਰਹਿਣਾ, ਇਹ ਵੀ ਵੱਡੀ ਕੁਰਬਾਨੀ ਹੈ। ਮਾਣ ਵੀ ਮਹਿਸੂਸ ਹੁੰਦਾ ਹੈ ਗੁਰਵੀਰ ਸਿੰਘ ਤੇ ਸਾਡੇ ਸਾਰੇ ਨਗਰ ਨੂੰ, ਪਿੰਡ ਖੜਿਆਲ ਨੂੰ ਮਾਣ ਵੀ ਹੈ।
ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਹਲਕਾ ਦਿੜਬੇ ਦੇ ਪਿੰਡ ਖੜਿਆਲ ਵਿੱਚ, ਜਿੱਥੇ ਦਾ ਇੱਕ ਫੌਜੀ ਗੁਰਵੀਰ ਸਿੰਘ 8 ਤਰੀਕ ਨੂੰ ਸ਼ਹੀਦ ਹੋ ਚੁੱਕਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਥੋੜ੍ਹੇ ਦਿਨ ਪਹਿਲਾਂ 6 ਤਰੀਕ ਨੂੰ 45 ਦਿਨਾਂ ਦੀ ਛੁੱਟੀ ਕੱਟ ਕੇ ਗੁਰਵੀਰ ਸਿੰਘ ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ ਟ੍ਰੇਨ ਚੜ੍ਹਿਆ ਔਨ ਡਿਊਟੀ, ਸਿੱਕਮ ਦੇ ਵਿੱਚ ਜਿਹੜੀ ਡਿਊਟੀ ਸੀ ਉਹਨਾਂ ਦੀ। ਪਰ 8 ਤਰੀਕ ਮੱਦਭਾਗਾ ਦਿਨ ਇਸ ਪਰਿਵਾਰ ਦੇ ਲਈ ਦੁੱਖਾਂ ਦਾ ਪਹਾੜ ਟੁੱਟਿਆ ਕਿ 8 ਤਰੀਕ ਨੂੰ ਫੋਨ ਆਉਂਦਾ ਕਿ ਗੁਰਵੀਰ ਸਿੰਘ ਦਾ ਬੀਪੀ ਡਿਊਟੀ ਦੌਰਾਨ ਵੱਧ ਜਾਂ ਘਟ ਰਿਹਾ, ਉੱਥੋਂ ਫੋਨ ਆਉਂਦਾ। ਉਸ ਤੋਂ ਬਾਅਦ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਅਤੇ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਇੱਕ ਮੱਦਭਾਗੀ ਖਬਰ ਆਉਂਦੀ ਹੈ ਕਿ ਜਿਹੜਾ ਸ਼ਹੀਦ ਗੁਰਬੀਰ ਸਿੰਘ ਆ ਉਹ ਕਹਿ ਸਕਦੇ ਹਾਂ ਕਿ ਰੱਬ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਅਤੇ ਉਹਨਾਂ ਦਾ ਪਰਿਵਾਰ ਹੀ ਨਹੀਂ, ਪੂਰੇ ਪਿੰਡ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਹੈ ਉਹ ਚੱਲ ਰਹੀ ਹੈ। ਜਿਹੜੇ ਬੱਚੇ ਨੇ, ਪਲੱਸ 2 ਦੇ ਵਿੱਚ ਪੜ੍ਹਦਾ ਬੱਚਾ, ਇੱਕ ਛੋਟੀ ਬੱਚੀ ਹੈ, ਜਿਹੜੇ ਬੱਚੇ ਆਪਦੇ ਪਿਓ ਦੀ ਮਤਲਬ ਕਿ ਕਹਿ ਸਕਦੇ ਹਾਂ ਕਿ ਅੱਖਾਂ ਨਮ ਦੇ ਨਾਲ ਉਹਦੀ ਆਤਮ ਕਿਰਿਆ ਦੇ ਲਈ ਉਡੀਕ ਕਰ ਰਹੇ ਨੇ। ਕੱਲ੍ਹ ਨੂੰ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕਿ ਕੱਲ੍ਹ ਨੂੰ ਤਕਰੀਬਨ 7 ਵਜੇ ਦੇ ਕਰੀਬ ਉਹਨਾਂ ਦਾ ਜਿਹੜੇ ਡੈੱਡ ਬੋਡੀ ਆ ਉਹ ਇੱਥੇ ਲਿਆਂਦੀ ਜਾਵੇਗੀ। ਅਤੇ ਪਰਿਵਾਰ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਹੈਗੀ ਹੈ, ਕਿਉਂਕਿ ਆਪਦੇ ਬੱਚਿਆਂ ਦੇ ਪ੍ਰਤੀ ਬਹੁਤ ਕੁਝ ਸੋਚਿਆ ਸੀ ਗੁਰਵੀਰ ਸਿੰਘ ਨੇ, ਪਰ ਉਹ ਕਿਤੇ ਨਾ ਕਿਤੇ ਅਧੂਰਾ ਜ਼ਰੂਰ ਲੱਗਦਾ। ਉਹਨਾਂ ਦੇ ਬਜ਼ੁਰਗ ਫਾਦਰ ਸਾਹਿਬ ਬੈਠੇ ਨੇ, ਉਹਨਾਂ ਦੀ ਫੋਟੋ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਉਹ ਹੱਥ 'ਚ ਫੜੇ ਹੋਏ, ਕਿਉਂਕਿ ਪੂਰੇ ਪਰਿਵਾਰ ਦੇ ਵਿੱਚ ਨਹੀਂ, ਪੂਰੇ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਕਿ 2-3 ਦਿਨਾਂ ਤੋਂ ਰੋਟੀ ਨਹੀਂ ਪੱਕੀ। ਅਸੀਂ ਗੱਲ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ।
ਰਵਿੰਦਰ ਜੀ, ਕਿਵੇਂ ਦੇਖਦੇ ਹੋ ਤੁਹਾਡਾ ਗੁਰਵੀਰ ਸਿੰਘ ਜੋ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕਰਨ ਲਈ ਭੇਜਿਆ ਸੀ, 8 ਤਰੀਕ ਨੂੰ ਉਹ ਸ਼ਹੀਦ ਹੋ ਚੁੱਕਿਆ ਹੈ, ਕੀ ਕਿੱਦਾਂ ਦੀ ਗੱਲਬਾਤ ਹੋਈ ਸੀ ਜਦੋਂ ਗਿਆ ਸੀ, ਕਿੰਨਾ ਖੁਸ਼ ਹੋ ਕੇ ਗਿਆ ਸੀ ਘਰੋਂ?
ਹਾਂਜੀ, ਬੜਾ ਖੁਸ਼ ਹੋ ਗਿਆ ਜੀ। ਮੈਂ ਆਪ ਛੱਡ ਕੇ ਆਇਆ, ਮੇਰੇ ਸਲਾਮ ਤੋਂ ਮੈਂ ਜੜ ਕੇ ਆਇਆ, ਆਪ ਛੱਡ ਕੇ ਆਇਆ ਤੇ ਬੜਾ ਉਹ ਕਰਦਾ ਰਿਹਾ।
ਹੂੰ
ਫਾਂਕਾ ਮੈਨੂੰ ਕਹਿੰਦਾ ਵੀ ਨਹੀਂ ਤਾਂ ਮੈਨੂੰ 5-4 ਸਾਲ ਪਹਿਲਾਂ ਆਉਣਾ ਪੈ ਜਾਂਦਾ, ਕਹਿੰਦਾ ਤੁਹਾਡੇ ਆਸਰੇ ਮੈਨੂੰ ਤੁਹਾਡਾ ਬਹੁਤ ਆਸਰਾ ਹੈ।
ਹੂੰ
ਤੇ ਆ ਕੇ ਕਹਿੰਦਾ ਮੈਂ ਖੇਤੀ ਦਾ ਕੰਮ ਟਰਾਈ ਕਰੂੰਗਾ ਤੇ ਬੱਚਿਆਂ ਨੂੰ ਆਪਾਂ IPS ਕਰਵਾ ਲੈਣਾ।
ਹੂੰ
ਕਹਿੰਦਾ ਮੈਂ ਦੇਖ ਲੈ ਭਾਈ, ਉਹਦੇ ਮੈਂ ਟਰਾਇਲ ਬਹੁਤ ਔਖੇ ਹੁੰਦੇ ਨੇ।
ਹੂੰ
ਕਹਿੰਦਾ ਨਹੀਂ ਟਰਾਇਲ ਤਾਂ ਕੱਢ ਜੂ, ਮੈਂ ਇਹਨੂੰ ਭਜਾਉਣਾ ਹੁੰਦਾ, ਬਾਕੀ ਸਟੱਡੀ 'ਚ ਵੀ ਹੁਸ਼ਿਆਰ ਹੈ।
ਹੂੰ
ਕਹਿੰਦਾ ਇਹਨੂੰ IPS ਇੱਥੇ ਹੀ ਕਰਵਾ ਲਾਂ।
ਹੂੰ ਜੀ ਬਾਪੂ ਜੀ, ਬੜੇ ਮਾਣ ਵਾਲੀ ਗੱਲ ਹੈ ਜਦੋਂ ਕੋਈ ਭਾਵੇਂ ਦੁੱਖ ਦੀ ਗੱਲ ਵੀ ਹੈ ਤੇ ਇੱਕ ਦੂਜੇ ਪਾਸੇ ਕਿਉਂਕਿ ਦੇਸ਼ ਦੀ ਸੇਵਾ ਕਰਦੇ ਹੋਏ ਸੀ, ਤਾਂ ਕਿੰਨਾ ਕੁ ਮਾਣ ਮਹਿਸੂਸ ਕਰਦੇ?
ਨਹੀਂ ਇਹ ਤਾਂ ਜੀ ਮਾਣ ਹੈ ਜੀ, ਅਸੀਂ ਆਪਣੇ ਬੱਚੇ ਨੂੰ ਪਾਲ ਕੇ ਦੇਸ਼ ਲਈ ਦਿੱਤਾ।
ਹੂੰ ਹੂੰ
ਤੇ ਸਾਨੂੰ ਮਾਣ ਹੈ ਵੀ ਦੇਸ਼ ਕੌਮ ਲਈ ਸ਼ਹੀਦ ਹੋਇਆ, ਕੋਈ ਮਾੜੀ ਗੱਲ ਤਾਂ ਨਹੀਂ ਹੋਈ। ਪਰ ਸਾਨੂੰ ਜਿਹੜਾ ਦੁੱਖ ਹੈ ਉਹ ਸਿਰਫ ਇਹ ਹੈ ਵੀ ਹੱਥੀਂ ਪਾਲਿਆ ਹੋਇਆ ਸੀ ਵੀ ਉਹ ਮੈਂ ਨਹੀਂ ਚੱਲ ਸਕਦਾ, ਪਰ ਉਹਦੇ 'ਤੇ ਮੈਨੂੰ ਬਹੁਤ ਵੱਡਾ ਮਾਣ ਹੈ।
ਬਿਲਕੁਲ ਜੀ, ਬੱਚੇ ਤੇ ਮਾਣ ਬਹੁਤ ਹੈ ਤੇ ਦੂਜੇ ਪਾਸੇ ਦੁੱਖ ਹੈ ਕਿ ਕਿਉਂਕਿ ਹੁਣ ਉਹਦੇ ਬੱਚੇ ਆਪਣੇ ਬੱਚਿਆਂ ਨੂੰ ਪਾਲਣਾ ਸੀ। ਕੁਝ ਸੁਪਨੇ ਦੇਖੇ ਸੀ ਗੁਰਵੀਰ ਸਿੰਘ ਨੇ ਕਿ ਆਪਣੇ ਬੱਚਿਆਂ ਨੂੰ IPS ਬਣਾਉਣਾ ਹੈ, ਵੱਡੇ ਅਫਸਰ ਬਣਾਉਣਾ ਹੈ, ਕਿਤੇ ਨਾ ਕਿਤੇ ਉਹ ਸੁਪਨੇ ਜ਼ਰੂਰ ਅਧੂਰੇ ਰਹਿ ਗਏ ਨੇ। ਪਰ ਅਸੀਂ ਉਹਨਾਂ ਦੀ ਧਰਮ ਪਤਨੀ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ ਸਰ।
ਰਜਿੰਦਰ ਜੀ, ਕਿੰਨੇ ਦਿਨ ਦੀ ਛੁੱਟੀ ਕੱਟ ਕੇ ਗਏ ਨੇ ਤੇ ਕਦੋਂ ਗਏ ਨੇ ਇੱਥੋਂ?
45 ਦਿਨ ਦੀ ਛੁੱਟੀ ਕੱਟ ਕੇ ਗਏ ਨੇ ਜੀ। 6 ਤਰੀਕ ਨੂੰ ਟ੍ਰੇਨ ਚੜ੍ਹਾਏ ਨੇ। 8 ਤਰੀਕ ਨੂੰ 11 ਵਜੇ ਮੇਰੇ ਕੋਲ ਫੋਨ ਆਇਆ ਹੈਗਾ, ਕਹਿੰਦੇ ਮੈਂ ਡਿਊਟੀ ਹਾਜ਼ਰ ਹੋ ਗਿਆ ਗਾ। ਉਸ ਤੋਂ 2 ਕੁ ਘੰਟੇ ਬਾਅਦ 1 ਕੁ ਵਜੇ ਮੈਨੂੰ ਫੋਨ ਕਰਿਆ ਕਿ ਵੀ ਕੁਛ ਇਹਦੀ ਸਿਹਤ ਠੀਕ ਨਹੀਂ ਲੱਗ ਰਹੀ, ਵੀ ਕੋਈ BP ਵਗੈਰਾ ਵੱਧ ਘੱਟ ਰਿਹਾ, ਬਾਕੀ ਪੂਰੀ ਗੱਲ ਤਾਂ ਨਹੀਂ ਸਾਨੂੰ ਪਤਾ ਹੈਗਾ ਜੀ। ਇਸ ਕਰਕੇ ਉਹ MH ਲੈ ਕੇ ਜਾ ਰਹੇ ਆ ਕਹਿੰਦੇ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਠੀਕ ਹੈ, ਲੈ ਜਾਓ। ਵੀ ਘਰੋਂ ਵਧੀਆ ਹੱਸਦੇ ਖੇਡਦੇ ਠੀਕ ਠਾਕ ਗਏ ਨੇ ਪਰਿਵਾਰ ਦੇ ਬੱਚਿਆਂ ਨਾਲ। ਉਸ ਤੋਂ ਬਾਅਦ ਮੈਨੂੰ 3, 3:30 ਵਜੇ ਫੋਨ ਆਉਂਦਾ ਹੈ ਕਿ ਉਹ ਸ਼ਹੀਦ ਹੋ ਗਏ ਨੇ। ਪਰ ਮੈਨੂੰ ਮਾਣ ਵੀ ਬਹੁਤ ਮਹਿਸੂਸ ਹੋ ਰਿਹਾ ਕਿ ਵੀ ਮੈਂ ਇੱਕ ਮੇਰੇ ਪਤੀ ਦੇਸ਼ ਲਈ ਸੇਵਾ ਕਰਕੇ ਸ਼ਹੀਦ ਹੋਏ ਨੇਗੇ, ਪਰ ਜੋ ਮੈਨੂੰ ਲਾਈਫ ਦੇ ਵਿੱਚ ਘਾਟਾ ਪਿਆ ਉਹ ਸ਼ਾਇਦ ਮੇਰਾ ਕਦੇ ਨਹੀਂ ਪੂਰਾ ਹੋ ਸਕਦਾ। ਪਰ ਉਸਮੇਂ ਤਾਂ ਹੋਰ ਕੁਛ ਕਿਹਾ ਨਹੀਂ ਜਾਂਦਾ ਜੀ।
ਬੱਚਿਆਂ ਲਈ ਕੀ ਸੋਚ ਰੱਖਦੇ ਸੀ ਗੁਰਵੀਰ ਸਿੰਘ?
ਬੱਚਿਆਂ ਲਈ ਵੱਡੀਆਂ ਸੋਚਾਂ ਰੱਖਦੇ ਸੀ, ਕਹਿੰਦਾ ਬੇਟੇ ਨੂੰ ਔਰ ਬੇਟੀ ਨੂੰ IPS ਅਫਸਰ ਬਣਵਾਉਣਾ ਹੈਗਾ। ਸੁਬਾਹ ਸ਼ਾਮ ਇਹੀ ਕਹਿਣਾ, ਬੇਟਾ ਪੜ੍ਹਾਈ ਦੇ ਵਿੱਚ ਮਨ ਲਾਓ ਕਿ ਮੈਂ ਤੁਹਾਨੂੰ ਇੱਕ ਵਧੀਆ ਚੰਗੇ ਅਫਸਰ ਦੇਖਣਾ ਚਾਹੁੰਦਾ। ਪਰ ਇਹ ਸੁਪਨੇ ਉਹਨਾਂ ਦੇ ਅਧੂਰੇ ਰਹਿ ਗਏ ਸ਼ਾਇਦ। ਵੈਸੇ ਮੈਂ ਕੋਸ਼ਿਸ਼ ਤਾਂ ਕਰਾਂਗੀ, ਪਰ ਜੋ ਪਰਮਾਤਮਾ ਨੂੰ ਸਹੀ ਲੱਗੇਗਾ ਮੈਂ ਉਹੀ ਠੀਕ ਸਮਝਾਂਗੀ।
ਬਿਲਕੁਲ ਜੀ, ਸੁਪਨੇ ਨੇ ਜਿਹੜੇ ਅਧੂਰੇ ਰਹੇ ਨੇ, ਉਹਨਾਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਇਹਨਾਂ ਨੇ ਕਿਹਾ ਕਿ ਕਰਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਬਾਪ ਦਾ ਸਾਇਆ ਸਿਰ ਦੇ ਉੱਤੇ ਜ਼ਰੂਰ ਬੱਚਿਆਂ ਤੋਂ ਉੱਠਿਆ। ਅਸੀਂ ਗੱਲ ਕਰਦੇ ਉਹਨਾਂ ਦੇ ਬੱਚੇ ਨਾਲ। ਕੀ ਨਾਮ ਹੈ ਬੇਟੇ?
ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਬੇਟਾ, ਤੁਹਾਡੇ ਫਾਦਰ ਨੇ ਬੜੇ ਸੁਪਨੇ ਸੋਚੇ ਸੀ ਤੁਹਾਡੇ ਲਈ, ਕੀ ਕੀ ਪੂਰੇ ਕਰੋਗੇ ਤੁਸੀਂ?
ਹਾਂਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ। ਉਹਨਾਂ ਨੇ ਕਿਹਾ ਤੀ ਵੀ ਤੁਹਾਨੂੰ IPS officer ਬਣਾਵਾਂਗੇ, ਤੁਸੀਂ ਵਧੀਆ ਪੜ੍ਹਾਈ ਲਿਖਾਈ ਕਰੋ, ਵੀ ਬਾਕੀ ਅਸੀਂ ਆਪ ਹੀ ਦੇਖਾਂਗੇ, ਵੀ ਤੁਹਾਨੂੰ ਵਧੀਆ ਆਫੀਸਰ ਬਣਾਵਾਂਗੇ।
ਬੇਟਾ, ਲਾਸਟ ਗੱਲ ਕੀ ਹੋਈ ਸੀ ਤੁਹਾਡੇ ਫਾਦਰ ਨਾਲ?
ਮੇਰੀ ਤਾਂ ਲਾਸਟ ਗੱਲ ਐਂ ਹੋਈ ਸੀਗੀ ਵੀ ਮੈਂ ਪਹੁੰਚ ਚੁੱਕਿਆ ਵਧੀਆ ਠੀਕ ਠਾਕ, ਟੈਨਸ਼ਨ ਨਾ ਲਿਓ। 11, 11:30 ਵਜੇ ਹੋਈ ਸੀ ਗੱਲ, ਮੈਂ ਡਿਊਟੀ 'ਤੇ ਹਾਜ਼ਰ ਹੋ ਚੁੱਕਿਆ ਗਾ। ਉਹ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ। ਉਹ ਤੋਂ ਬਾਅਦ 1, 1:30 ਵਜੇ ਫੋਨ ਆਇਆ ਵੀ ਡੈਡੀ ਨੂੰ MH ਲੈ ਕੇ ਜਾ ਰਹੇ, ਕੋਈ ਪ੍ਰੋਬਲਮ ਹੋ ਗਈ। ਬਾਅਦ ਵਿੱਚ ਥੋੜ੍ਹੇ ਸਮੇਂ ਬਾਅਦ ਫੇਰ ਫੋਨ ਆਇਆ ਵੀ ਉਹ ਦੇਸ਼ ਲਈ ਸ਼ਹੀਦ ਹੋ ਗਏ, ਵੀ ਹੁਣ ਦੁਨੀਆ 'ਚ ਨਹੀਂ ਰਹੇ।
ਕਿੰਨਾ ਪਿਆਰ ਕਰਦੇ ਸੀ?
ਅਸੀਂ ਬਹੁਤ ਪਿਆਰ ਕਰਦੇ ਸੀਗੇ।
ਕੀ ਤੁਸੀਂ ਮਤਲਬ ਕਿ ਮਿਸ ਕਰ ਰਹੇ ਹੋ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ ਮਿਸ ਕਰ ਰਿਹਾ ਗੇ ਡੈਡੀ ਨੂੰ, ਉਹਨਾਂ ਦੀ ਕਮੀ ਹੁਣ ਸਾਡੇ ਕਦੇ ਪੂਰੀ ਨਹੀਂ ਹੋਣੀ ਹੈਗੀ। ਬਹੁਤ।
ਅਸੀਂ ਇਹ ਸਾਨੂੰ ਉਹਨਾਂ ਦੇ ਬੇਟੇ ਜਿਹੜੇ ਪਲੱਸ 17 ਸਾਲ ਦੇ ਨੇ, ਪਲੱਸ 2 ਦੇ ਵਿੱਚ ਪੜ੍ਹਦੇ ਆ, ਅਸੀਂ ਬੱਚੀ ਨਾਲ ਵੀ ਗੱਲ ਕਰਾਂਗੇ। ਬੇਟਾ, ਕੀ ਨਾਮ ਹੈ?
ਕੁਸ਼ਲਦੀਪ ਕੌਰ।
ਹੁਸਨਦੀਪ।
ਕੁਸ਼ਲਦੀਪ।
ਹੁਸਨਦੀਪ, ਜੇ ਇਹ ਤੁਹਾਡੇ ਪਾਪਾ ਜੀ ਦੇਸ਼ ਦੇ ਲਈ ਸ਼ਹੀਦ ਹੋ ਗਏ ਨੇ ਬੇਟਾ, ਤੇ ਤੁਹਾਡੀ ਲਾਸਟ ਵਾਰ ਗੱਲ ਕੀ ਹੋਈ ਸੀ ਤੁਹਾਡੇ ਪਾਪਾ ਨਾਲ?
ਮੈਂ ਤਾਂ ਸਕੂਲ ਗਿਆ ਹੋਇਆ ਸੀ, ਮੈਨੂੰ ਤਾਂ ਘਰੇ ਆਏ ਨੂੰ ਪਤਾ ਲੱਗਿਆ ਵੀ ਉਹ ਸ਼ਹੀਦ ਹੋ ਗਏ। ਉਹ ਤੋਂ ਪਹਿਲਾਂ ਰਾਤ ਨੂੰ ਗੱਲ ਹੋਈ ਸੀ, ਕਹਿੰਦਾ ਪੁੱਤ ਮੈਂ ਪਹੁੰਚਣ ਵਾਲਾ, ਬਸ ਜੋ ਪਹੁੰਚ ਗਿਆ ਫਿਰ ਗੱਲ ਕਰੂੰਗਾ।
ਕੀ ਪਾਪਾ ਨੇ ਕੀ ਸੁਪਨੇ ਦੇਖੇ ਸੀ ਤੁਹਾਡੇ ਲਈ? ਕੀ ਕਹਿੰਦੇ ਹੁੰਦੇ ਸੀ, ਬੇਟਾ ਤੂੰ ਕੀ ਬਣਨਾ?
ਮੈਨੂੰ ਤਾਂ ਮੇਰੇ ਡੈਡੀ ਕਹਿੰਦੇ ਹੁੰਦੇ ਸੀ, ਪੁੱਤ ਤੂੰ ਗੇਮਾਂ ਕਰਦੀ ਆਂ, ਵਧੀਆ ਗੇਮਾਂ 'ਚ ਨਾਮ ਕਰੀਂ ਅਤੇ IPS ਦੀ ਤਿਆਰੀ ਕਰੀ ਅਤੇ ਤੂੰ ਆਰਾਮ ਨਾਲ ਕਰ ਲਏਂਗੀ ਕਲੀਅਰ।
ਹੁਣ ਬੇਟਾ ਸੁਪਨੇ ਬਹੁਤ ਪੂਰੇ ਕਰਨੇ ਆ, ਕਿੱਦਾਂ ਮਤਲਬ ਕਿ ਕੀ ਸੋਚਿਆ ਮਨ ਦੇ ਵਿੱਚ?
ਬਸ ਧਿਆਨ ਰੱਖਣਾ ਵੀ ਸਾਰੇ ਸੁਪਨੇ ਡੈਡੀ ਦੇ ਪੂਰੇ ਹੋਣ।
ਬਿਲਕੁਲ ਜੀ, ਬੱਚੇ ਜਿਹੜੇ ਭਾਵੇਂ ਕਹਿ ਸਕਦੇ ਹਾਂ ਕਿ ਜਿਹੜਾ ਗੁਰਵੀਰ ਸਿੰਘ ਸ਼ਹੀਦ ਹੋ ਚੁੱਕਿਆ ਹੈ, ਬੱਚਿਆਂ ਦੇ ਮਨ ਦੇ ਵਿੱਚ ਇੱਕ ਪਾਸੇ ਮਾਣ ਵੀ ਹੈ ਤੇ ਦੂਜੇ ਪਾਸੇ ਪਿਓ ਦੇ ਜਾਣ ਦਾ ਦੁੱਖ ਵੀ ਹੈ, ਪਰ ਫਿਰ ਵੀ ਇਹ ਇੱਕੋ ਗੱਲ ਜ਼ਰੂਰ ਮਨ ਦੇ ਵਿੱਚ ਹੈ ਕਿ ਅਸੀਂ ਆਪਦੇ ਜਿਹੜੇ ਪਿਤਾ ਦੇ ਸੁਪਨੇ ਜ਼ਰੂਰ ਪੂਰਾਂਗੇ। ਮਾਤਾ ਜੀ ਬੈਠੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ।
ਬੇਟਾ, ਮਾਤਾ, ਜੇ ਆਪਾਂ ਗੱਲ ਕੀਤੀ ਜਾਵੇ ਤੁਹਾਡਾ ਬੇਟਾ ਗੁਰਵੀਰ ਜਿਹੜਾ ਸ਼ਹੀਦ ਹੋਇਆ ਦੇਸ਼ ਦੇ ਲਈ, ਕੀ ਲਾਸਟ ਵਾਰੀ ਜਦੋਂ ਗਿਆ ਕਿੰਨਾ ਖੁਸ਼ ਸੀ?
ਬਹੁਤ ਖੁਸ਼ ਸੀ ਪੁੱਤ, ਹੱਸਦਾ ਖੇਡਦਾ ਗਿਆ ਕਹਿੰਦਾ।
ਕੀ ਕੀ ਕਹਿ ਕੇ ਗਿਆ ਜਾਂਦੀ ਵਾਰ, ਕੀ ਸ਼ਬਦ ਬੋਲ ਕੇ ਗਿਆ ਤੁਹਾਨੂੰ?
ਦੱਸ ਦੇ ਕੀ ਕਹਿ ਕੇ ਗਿਆ।
ਕਹਿੰਦਾ ਮੈਂ ਬੇਟਾ ਮਾਰੀ ਬੱਚਾ ਮਾਰੀ, ਕਹਿੰਦਾ ਸੀ ਵੀ ਐਂ ਕਰਾਊਂਗਾ, ਮੈਂ ਕਰਾਊਂਗਾ, ਮੈਂ ਦੋ ਵੀ ਮੈਂ ਡਿਊਟੀ ਕਰਕੇ ਇੰਨੇ ਚਿਰ ਨੂੰ ਆਊਂਗਾ। ਹੁਣ ਨਹੀਂ ਬੋਲਿਆ। ਸਿਆਣਾ ਮੇਰਾ ਪੁੱਤ ਸ਼ਹੀਦ ਹੋ ਗਿਆ ਪੁੱਤ। ਅੱਜ ਮੇਰੇ ਪੁੱਤ ਨੇ ਮੇਰਾ ਰੋਸ਼ਨ ਨਾਂ ਕਰਤਾ। ਉਹ ਜਿਹਾ ਬਣਨਾ ਮੁਸ਼ਕਿਲ ਹੈ ਪੁੱਤ ਮੇਰੇ ਪੁੱਤ ਵਰਗਾ।
ਬਿਲਕੁਲ ਜੀ, ਮਾਂ ਨੂੰ ਵੀ ਬਹੁਤ ਮਾਣ ਹੈ ਕਿਉਂਕਿ ਇੱਕ ਮਾਂ ਦਾ ਪੁੱਤ ਜਦੋਂ ਦੇਸ਼ ਦੇ ਲਈ ਸ਼ਹੀਦ ਹੁੰਦਾ, ਦੁੱਖ ਤਾਂ ਹੋਣਾ ਹੀ ਹੈ, ਕਿਉਂਕਿ ਮਾਂ ਨੇ 9 ਮਹੀਨੇ ਪੇਟ 'ਚ ਰੱਖ ਕੇ ਉਹਨੂੰ ਪਾਲਿਆ ਪੋਸਿਆ ਹੁੰਦਾ ਤੇ ਉਸ ਤੋਂ ਬਾਅਦ ਜਦੋਂ ਸ਼ਹੀਦ ਹੋ ਜਾਂਦਾ ਮਾਣ ਵੀ ਹੁੰਦਾ। ਪਰ ਉਹਨਾਂ ਦੇ ਭਰਾ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਲਵੀਰ ਸਿੰਘ ਜੀ।
ਬਲਵੀਰ, ਤੁਸੀਂ ਉਹਨਾਂ ਦੇ ਛੋਟੇ ਭਰਾ ਹੋ, ਮਤਲਬ ਕਿ 6 ਤਰੀਕ ਨੂੰ ਗਏ ਨੇ, ਕਿੱਦਾਂ 45 ਦਿਨਾਂ ਦੀ ਛੁੱਟੀ ਕਰੇ, ਕਿੱਦਾਂ ਦਾ ਜਿਹੜਾ ਰਵੱਈਆ ਹੈ ਸੀ ਗੁਰਵੀਰ ਦਾ ਜਿਹੜਾ ਪਿੰਡ ਦੇ ਲਈ?
ਪਿੰਡ ਲਈ ਤਾਂ ਬਹੁਤ ਵਧੀਆ ਰਵੱਈਆ ਤੇ ਅਸੀਂ ਵੀ ਭਾਈ ਘੱਟ, ਅਸੀਂ ਦੋਸਤ ਟਾਈਪ ਰਹਿੰਦੇ ਸੀਗੇ, ਹਰ ਗੱਲ ਅਸੀਂ ਸ਼ੇਅਰ ਕਰਦੇ ਸੀਗੇ ਅਤੇ ਵਧੀਆ ਮੇਰੇ ਨਾਲ ਖੁਸ਼ ਰਹਿੰਦਾ ਸੀਗਾ। ਅਤੇ ਬਾਹਰ ਵੀ ਜੇ ਕਿਸੇ ਨਾਲ ਸ਼ਾਮ ਨੂੰ ਉਹ ਵੀ ਮਾੜਾ ਜਿਹਾ ਕੋਈ ਵੀ ਨਾਰਾਜ਼ ਹੋਵੇ, ਸੁਬਾਹ ਆ ਜਾਂਦਾ, ਭੁੱਲ ਜਾਂਦਾ ਸੀ। ਦਿਲ 'ਚ ਬਿਲਕੁਲ ਨਹੀਂ ਉਹਦੇ ਵੀ ਮੈਂ ਜਾਂ ਇਹਦੇ ਨਾਲ ਬੋਲਣਾ ਨਹੀਂ ਜਾਂ ਇਹਦੇ ਨਾਲ, ਹਰ ਇੱਕ ਨੂੰ ਬੁਲਾਉਂਦਾ ਸੀਗਾ।
ਜੇ ਗੱਲ ਕੀਤੀ ਜਾਵੇ ਪਿੰਡ ਦੇ ਵਿੱਚ ਜਿਵੇਂ ਕਹਿ ਸਕਦੇ ਹਾਂ ਕਿ ਸਮਾਜ ਸੇਵੀ, ਤੁਸੀਂ ਪਹਿਲਾਂ ਵੀ ਦੱਸਿਆ ਕਿ ਸਮਾਜ ਦੀ ਸੇਵਾ ਜਾਂ ਗਰੀਬਾਂ ਦੀ ਸੇਵਾ ਕਰਨ ਲਈ ਬੜਾ ਕੀ ਲਾਸਟ ਵਾਰੀ ਕਿੱਦਾਂ ਦਾ ਜਿਹੜਾ ਪਿੰਡ ਦੇ ਵਿੱਚ ਕੀ ਕੰਮ ਕੀਤਾ ਸੀ ਉਹਨਾਂ ਨੇ?
ਕੰਮ ਤਾਂ ਇਹਨਾਂ ਨੇ 2 ਦਿਨ ਕਰੇ ਨੇ ਉਹਨਾਂ ਨੇ, ਅਤੇ ਇੱਕ ਮਤਲਬ ਕਰਿਆ ਸੀ ਗੁੜੀਆ ਨੂੰ ਆਪਣੇ ਸਟੇਡੀਅਮ ਆ ਉੱਥੇ ਲੈ ਕੇ ਗਏ ਸੀਗੇ ਅਤੇ ਉੱਥੇ ਰੇਸਿੰਗ ਕਰਨ ਗਏ ਸੀਗੇ, ਅਤੇ ਉਹ ਆਪਣੇ ਨਾਲ ਹੀ ਉਹ ਆਪਣੇ ਜਿਹੜੇ ਗੱਡੀਆਂ ਵਾਲੇ ਹੁੰਦੇ ਨੇ ਉਹਨਾਂ ਦਾ ਪਰਿਵਾਰ ਬੈਠਿਆ ਸੀ। ਚਲੋ ਉਹਨਾਂ ਲਵੇ ਜਾ ਕੇ ਕਹਿੰਦਾ ਵੀ ਮੈਂ ਚਾਹ ਪਿਲਾਓ ਮੈਨੂੰ, ਉਹ ਜਿਵੇਂ ਬਸ ਹੱਸਦਾ ਕਹਿੰਦਾ ਮਾਸੀ ਭਾਬੀ ਮੈਨੂੰ ਚਾਹ ਪਿਲਾ। ਚਲੋ ਉਹਨੇ ਉਹਨਾਂ ਦੀ ਗੁੜੀਆ ਆ ਗਈ ਅਤੇ ਕਹਿੰਦਾ ਵੀ ਇਹ ਗੁੜੀਆ ਰੋਟੀ ਨਹੀਂ ਖਾਂਦੀ ਹੈਗੀ। ਉਹ ਪਰਿਵਾਰ ਕਹਿੰਦਾ ਵੀ ਇਹ ਗੁੜੀਆ ਲਈ ਬੱਚਾ ਹੋਇਆ ਹੁਣ, ਕਹਿੰਦਾ ਬੱਚਾ ਤਾਂ ਲੱਸੀ ਜ਼ਿਆਦਾ, ਕਹਿੰਦਾ ਮੈਂ ਪੰਜੀਰੀ ਲਾ ਕੇ ਲੈ ਕੇ ਆਉਣਾ ਹੁਣੇ ਜਾਨਾ। ਚਲੋ ਘਰ ਆ ਕੇ ਕਹਿੰਦਾ ਜੀ ਆਪਣੇ ਸਾਹਮਣੇ ਘਰ ਨੌਜਵਾਨ ਦੀ ਡੈਥ ਹੋਈ ਸੀਗੀ। ਉਹ ਚਲੋ ਪਰਿਵਾਰ ਕਹਿਣ ਲੱਗ ਗਿਆ ਵੀ ਆਪਣੇ ਹੁਣ ਤਾਂ ਡੈਥ ਹੋਈ ਆ ਪਰਿਵਾਰ 'ਚ, ਵੀ ਤੂੰ ਪੰਜੀਰੀ, ਕਹਿੰਦਾ ਵੀ ਮੈਂ ਤਾਂ ਉਹਨਾਂ ਨੂੰ ਦੇ ਕੇ ਆਉਣਾ ਵੀ ਦਿਓ। ਫਿਰ ਉਹ ਰਲਾ ਕੇ ਉਹ 5 ਕਿਲੋ ਦੀ ਪੰਜੀਰੀ ਦੇ ਕੇ ਆਇਆ ਅਤੇ ਨਾਲ 500 ਰੁਪਈਆ ਵੀ ਦੇ ਕੇ ਆਇਆ ਸੀਗਾ। ਅਤੇ ਕਹਿ ਕੇ ਗਿਆ, ਕਹਿੰਦਾ ਜੇ ਮੈਂ ਹੋਰ ਲੋੜ ਹੋਈ ਘਰੋਂ ਲੈ ਆਇਓ ਕੱਪੜੇ ਲੀੜਾ ਜੋ ਵੀ ਲੋੜ ਹੋਈ।
ਜੇ ਗੱਲ ਕੀਤੀ ਜਾਵੇ 8 ਤਰੀਕ ਨੂੰ ਸ਼ਹੀਦ ਹੋਇਆ, ਪੂਰੇ ਪਿੰਡ ਦੇ ਵਿੱਚ ਨਹੀਂ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਜਿਹੜੀ ਹੈਗੀ ਹੈ, ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਕੋਈ ਰਾਬਤਾ ਕਾਇਮ ਕੀਤਾ? ਕੱਲ੍ਹ ਨੂੰ ਉਹਦੀ ਜਿਹੜੀ ਮ੍ਰਿਤਕ ਦੇਹ ਵੀ ਇੱਥੇ ਆਣੀ ਹੈ, ਉਹਦੇ ਬਾਰੇ ਕੋਈ ਕੱਲ੍ਹ ਦਾ ਕੀ ਪ੍ਰਸ਼ਾਸਨ ਨੇ ਕੋਈ ਰਾਬਤਾ ਕੀਤਾ ਹੁਣ ਤੱਕ ਤੁਹਾਡੇ ਨਾਲ?
ਉਹ ਮਤਲਬ ਇਕੱਲੇ ਆਏ ਸੀ, SDM ਸਾਹਿਬ ਦੇ ਰੇਡਰ ਦਾ ਫੋਨ ਆਇਆ ਸੀਗਾ ਅਤੇ ਜਾਂ ਸੁਬਾਹ ਪਟਵਾਰੀ ਸਾਹਿਬ ਆਏ ਨੇ ਅਤੇ ਉਹਨਾਂ ਨੇ ਕਿਹਾ ਵੀ ਸਾਨੂੰ ਮਤਲਬ ਤਹਿਸੀਲਦਾਰ ਸਾਹਿਬ ਨੇ ਭੇਜਿਆ ਅਤੇ ਉਹ ਕਾਗਜ਼ ਪੱਤਰ ਜਿਹੜੇ ਲੈਣੇ ਸੀ ਉਹ ਲੈ ਕੇ ਗਏ ਨੇ।
ਹੂੰ ਹੂੰ ਹੂੰ
ਮਤਲਬ ਉਹ ਨਹੀਂ ਕੋਈ ਪ੍ਰਸ਼ਾਸਨ ਜਾਂ ਪੁਲਿਸ ਦਾ ਬੰਦਾ ਕੋਈ ਨਹੀਂ ਸਾਡੇ ਲਈ ਪਹੁੰਚਿਆ ਜੀ।
ਹੂੰ ਕੈ ਵਜੇ ਦਾ ਟਾਈਮ ਰੱਖਿਆ ਹੋਇਆ ਸਵੇਰ ਦਾ?
ਅਤੇ ਸਵੇਰੇ ਸਾਡੇ ਲਈ 7 ਵਜੇ ਆ ਜਾਣਗੇ ਡੈੱਡ ਬੋਡੀ ਲੈ ਕੇ ਅਤੇ 8:30 ਵਜੇ ਦਾ ਸੰਸਕਾਰ ਦਾ ਟਾਈਮ ਦਿੱਤਾ ਪਿਆ।
ਹੂੰ ਜੀ। ਇਹ ਸੀ ਪੂਰਾ ਪਰਿਵਾਰ ਜੋ ਕਿ ਗੁਰਵੀਰ ਸਿੰਘ ਨੂੰ ਨਮ ਅੱਖਾਂ ਨਾਲ ਉਡੀਕ ਰਿਹਾ ਕਿ ਅਸੀਂ ਅੰਤਮ ਜਿਹੜੇ ਦਰਸ਼ਨ ਨੇ ਉਹ ਕੱਲ੍ਹ ਨੂੰ ਤਕਰੀਬਨ 7 ਵਜੇ ਜਿਹੜੀ ਇੱਥੇ ਬੜੇ ਸਨਮਾਨ ਦੇ ਨਾਲ ਇੱਥੇ ਉਹਨੂੰ ਲੈ ਕੇ ਆਇਆ ਜਾਵੇਗਾ ਤੇ ਉਸ ਤੋਂ ਬਾਅਦ ਤਕਰੀਬਨ 8:30 ਜਾਂ 9 ਦੇ ਵਜੇ ਦੇ ਕਰੀਬ ਉਹਦਾ ਜਿਹੜੀ ਅੰਤਮ ਸੰਸਕਾਰ ਹੈ ਜਿਹੜਾ ਉਹ ਅੰਤ ਕੀਤਾ ਜਾਵੇਗਾ ਪਿੰਡ ਖੜਿਆਲ ਦੇ ਵਿੱਚ। ਪਰ ਤੁਹਾਨੂੰ ਇਹ ਵੀ ਦੱਸ ਦਈਏ, ਪਰ ਅਜੇ ਤੱਕ ਕੋਈ ਵੀ ਉੱਚ ਅਧਿਕਾਰੀ ਨੇ ਆ ਕੇ ਇਸ ਪਰਿਵਾਰ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਕਿ ਕਿੱਦਾਂ ਦਾ ਜਿਹੜਾ ਪ੍ਰੋਗਰਾਮ ਕੱਲ੍ਹ ਨੂੰ ਜਿਹੜਾ ਉਲੀਕਿਆ ਜਾਣਾ ਹੈ। ਪਰਿਵਾਰ ਵੀ ਬੜੀ ਉਡੀਕ ਦੇ, ਪਰ ਤੁਹਾਨੂੰ ਇਹ ਜ਼ਰੂਰ ਦੱਸ ਦਿੰਦੇ ਹਾਂ ਕਿ ਇਸ ਪਰਿਵਾਰ ਦੇ ਜਿਹੜੇ ਗੁਰਵੀਰ ਸਿੰਘ ਗਏ ਨੇ, ਉਹ ਇੱਕ ਪਾਸੇ ਦੇਸ਼ ਦੀ ਸੇਵਾ ਕਰ ਰਹੇ ਸੀ, ਦੂਜੇ ਪਾਸੇ ਭਾਵੇਂ ਪਿੰਡ ਦੇ ਜਿਹੜੇ ਸਮਾਜ ਸੇਵੀ ਕੰਮ ਦੇ ਵਿੱਚ ਵੀ ਬਹੁਤ ਰੁਚੀ ਰੱਖਦੇ ਸੀ। ਤਾਂ ਜਿਵੇਂ ਇਹਨਾਂ ਨੇ ਦੱਸਿਆ ਕਿ ਇੱਕ ਗੱਡੀ ਲਹਾਰ ਜਿਹੜੇ ਪਿੰਡ ਸਟੇਡੀਅਮ ਦੇ ਲਵੇ ਬੈਠੇ ਸੀ, ਉਹਨਾਂ ਦੇ ਗੁੜੀਆ ਦੇ ਬੱਚਾ ਹੋਇਆ ਤੇ ਉਹਨੂੰ ਘਰੋਂ ਪੰਜੀਰੀ ਰਲਾ ਕੇ ਦੇ ਕੇ ਗਏ ਨੇ। ਪਰ ਇੱਦਾਂ ਦੇ ਇਨਸਾਨ ਨੇ ਜਿਹੜੇ ਦੇਸ਼ ਦੀ ਸੇਵਾ ਵੀ ਕਰਦੇ ਨੇ ਤੇ ਉਹ ਸਮਾਜ ਦੀ ਸੇਵਾ ਵੀ ਕਰਦੇ ਨੇ, ਤੇ ਪੂਰੇ ਪਰਿਵਾਰ ਨੂੰ ਨਹੀਂ ਪੂਰੇ ਦੇਸ਼ ਨੂੰ ਜਿਹੜਾ ਗੁਰਵੀਰ ਸਿੰਘ ਦਾ ਜਿਹੜਾ ਘਾਟਾ ਪਿਆ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.